ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਗਾਜਰ ਦਾ ਗਜਰੇਲਾ। ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਬਹੁਤ ਹੀ ਵਧੀਆ ਕੁਆਲਿਟੀ ਦੀ ਗਾਜਰ ਆ ਰਹੀ ਆ। ਇਹਨਾਂ ਗਾਜਰਾਂ ਦਾ ਅਸੀਂ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਪਹਿਲਾਂ ਅਸੀਂ ਧੋ ਲਿਆ ਸੀ ਚੰਗੀ ਤਰ੍ਹਾਂ। ਹੁਣ ਅਸੀਂ ਇਹਦਾ ਛਿਲਕਾ ਉਤਾਰ ਲੈਂਦੇ ਆ। ਗਾਜਰਾਂ ਨੂੰ ਛਿੱਲ ਲਿਆ ਵਾ, ਗ੍ਰੇਟਰ ਲੈ ਲਿਆ ਵਾ ਅਸੀਂ ਗ੍ਰੇਟ ਕਰਨ ਵਾਸਤੇ। ਮੋਟੀ ਸਾਈਡ ਤੋਂ ਅਸੀਂ ਗਾਜਰ ਨੂੰ ਗ੍ਰੇਟ ਕਰਾਂਗੇ। ਗਾਜਰਾਂ ਨੂੰ ਗ੍ਰੇਟ ਕਰ ਲਿਆ ਵਾ। ਗਾਜਰਾਂ 500 ਗ੍ਰਾਮ ਆ, ਖੋਇਆ 100 ਗ੍ਰਾਮ ਲਿਆ ਵਾ, ਥੋੜਾ ਜਿਹਾ ਡਰਾਈ ਫਰੂਟ ਲਿਆ ਵਾ। ਚਲੋ ਫਿਰ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਹੀ ਨੂੰ ਅਸੀਂ ਰੱਖ ਲਿਆ ਵਾ, ਗਾਜਰਾਂ ਨੂੰ ਪਾਵਾਂਗੇ। ਪਹਿਲਾਂ ਅਸੀਂ ਘਿਓ ਬਿਲਕੁਲ ਵੀ ਨਹੀਂ ਪਾਉਣਾ, ਗਾਜਰਾਂ ਦੇ ਵਿੱਚੋਂ ਪਾਣੀ ਸੁਕਾਵਾਂਗੇ। ਗਾਜਰਾਂ ਚੋਂ ਪਾਣੀ ਨੂੰ ਸੁਕਾਉਂਦਿਆਂ ਨੂੰ 2 ਤੋਂ 3 ਮਿੰਟ ਹੋ ਗਏ ਆ। ਕਾਫੀ ਹੱਦ ਤੱਕ ਪਾਣੀ ਸੁੱਕ ਗਿਆ ਗਾਜਰਾਂ ਦੇ ਵਿੱਚੋਂ। ਗਾਜਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ। ਹੁਣ ਅਸੀਂ ਥੋੜਾ ਜਿਹਾ ਵਿੱਚੋਂ ਸਾਈਡ ਤੋਂ ਗਾਜਰਾਂ ਕਰਕੇ 1 ਚਮਚਾ ਘਿਓ ਦਾ ਪਾਵਾਂਗੇ ਕਿ ਗਾਜਰਾਂ ਜਿਹੜੀਆਂ ਕੜਾਹੀ ਦੇ ਨਾਲ ਨਾ ਚਿਪਕਣ। ਘਿਓ ਨੂੰ ਮੈਲਟ ਹੋਣ ਦਿੰਦੇ ਹਾਂ। ਘਿਓ ਦੇ ਵਿੱਚ ਗਾਜਰਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਘਿਓ ਨੂੰ ਅਸੀਂ ਗਾਜਰਾਂ ਦੇ ਵਿੱਚ ਮਿਕਸ ਕਰ ਲਿਆ ਵਾ। 1 ਚਮਚਾ ਅਸੀਂ ਹੋਰ ਘਿਓ ਦਾ ਪਾਵਾਂਗੇ। 2 ਤੋਂ 3 ਚਮਚੇ ਅਸੀਂ ਘਿਓ ਦੇ ਪਾਵਾਂਗੇ। ਗਾਜਰਾਂ ਨੂੰ ਅਸੀਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਜਿਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਉੱਤੇ ਗਜਰੇਲਾ ਬਣਦਾ, ਅਸੀਂ ਉਸੇ ਤਰ੍ਹਾਂ ਦਾ ਬਣਾ ਕੇ ਤਿਆਰ ਕਰਾਂਗੇ ਗਜਰੇਲਾ। ਇਹਨੂੰ ਮਿਕਸ ਕਰ ਲੈਂਦੇ। ਗਾਜਰਾਂ ਨੂੰ ਅਸੀਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਮਿੱਠਾ ਐਡ ਕਰ ਲੈਂਦੇ ਹਾਂ। ਇਹਨੂੰ ਅਸੀਂ ਹਾਫ ਕੱਪ ਲਈ ਖੰਡ। ਚਾਸ਼ਨੀ ਬਣਾਉਣ ਦੀ ਨਹੀਂ ਜ਼ਰੂਰਤ, ਖੰਡ ਨੇ ਇਸ ਤਰ੍ਹਾਂ ਹੀ ਮੈਲਟ ਹੋ ਜਾਣਾ ਵਿੱਚ ਇਹਦੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਲੋ ਫਲੇਮ ਤੇ ਇਹਨੂੰ ਪਕਾਵਾਂਗੇ ਗਾਜਰਾਂ ਨੂੰ। ਖੰਡ ਅਸੀਂ ਟੇਸਟ ਅਨੁਸਾਰ ਪਾਵਾਂਗੇ। ਖੰਡ ਨੇ ਪਾਣੀ ਛੱਡ ਦੇਣਾ ਵਾ ਤੇ ਗਾਜਰਾਂ ਨੇ ਹੋਰ ਸੌਫਟ ਹੋ ਜਾਣਾ। ਅਲੱਗ ਚਾਸ਼ਨੀ ਬਣਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਆ। ਬਹੁਤ ਵਧੀਆ ਇਹਦੇ ਵੇਖ ਲਓ ਸ਼ਾਈਨਿੰਗ ਆ ਗਈ ਇੱਕ ਗਾਜਰਾਂ ਦੇ ਗਜਰੇਲੇ ਵਿੱਚ। ਗਾਜਰਾਂ ਨੂੰ ਚਲਾਉਂਦਿਆਂ ਨੂੰ 8 ਤੋਂ 9 ਮਿੰਟ ਹੋ ਗਏ ਆ ਗਜਰੇਲਾ ਬਣਾਉਂਦਿਆਂ ਨੂੰ। ਖੰਡ ਵੀ ਚੰਗੀ ਤਰ੍ਹਾਂ ਮੈਲਟ ਹੋ ਗਈ ਵਿੱਚ ਇਹਦੇ। ਘਿਓ ਦੀ ਸਾਨੂੰ ਬਿਲਕੁਲ ਵੀ ਹੁਣ ਜ਼ਰੂਰਤ ਨਹੀਂ ਪਾਉਣ ਦੀ। 2 ਚਮਚੇ ਅਸੀਂ ਘਿਓ ਪਾਇਆ ਵਾ, ਘਿਓ ਵੀ ਛੱਡ ਦਿੱਤਾ ਇਹਨਾਂ ਗਾਜਰਾਂ ਨੇ। ਹੁਣ ਅਸੀਂ ਡਰਾਈ ਫਰੂਟ ਲਿਆ ਵਾ, ਬਦਾਮ, ਕਾਜੂ ਤੇ ਥੋੜੇ ਜਿਹੇ ਮਗਜ਼, ਸੌਂਗੀ ਪਾ ਲੈਂਦੇ ਹਾਂ। ਇਹਨਾਂ ਚੀਜ਼ਾਂ ਨੇ ਵੀ ਨਾਲ ਹੀ ਭੁੱਜ ਜਾਣਾ। ਮਿਕਸ ਕਰ ਲੈਂਦੇ ਆ। 1-2 ਮਿੰਟ ਇਹਨੂੰ ਪਕਾਵਾਂਗੇ ਅਸੀਂ। ਡਰਾਈ ਫਰੂਟ ਨੂੰ ਵੀ ਅਸੀਂ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਵਾ। ਹੁਣ ਅਸੀਂ ਖੋਏ ਨੂੰ ਮੋਟਾ-ਮੋਟਾ ਤੋੜ ਕੇ ਤੇ ਇਹਦੇ ਵਿੱਚ ਪਾ ਲੈਣਾ। ਜਿਸ ਤਰ੍ਹਾਂ ਦਾ ਅਸੀਂ ਵਿਆਹਾਂ ਦੇ ਵਿੱਚ ਜਾ ਕੇ ਗਜਰੇਲਾ ਖਾਂਦੇ ਆ, ਉਸੇ ਤਰ੍ਹਾਂ ਦਾ ਅਸੀਂ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਚੰਗੀ ਤਰ੍ਹਾਂ ਖੋਏ ਨੂੰ ਵਿੱਚ ਮਿਕਸ ਕਰਕੇ ਤੇ ਖੋਏ ਨੂੰ ਵੀ ਇਹਦੇ ਨਾਲ ਹੀ ਭੁੰਨ ਲੈਂਦੇ ਹਾਂ। ਬਹੁਤ ਘੱਟ ਟਾਈਮ ਲੱਗਦਾ ਗਜਰੇਲਾ ਬਣਾਉਣ ਤੇ, 10-15 ਮਿੰਟਾਂ ਦੇ ਵਿੱਚ ਗਜਰੇਲਾ ਬਣ ਕੇ ਤਿਆਰ ਹੈ। ਵਿਆਹ ਸ਼ਾਦੀ ਵਾਲਾ ਗਜਰੇਲਾ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਇਆ। ਘਰ ਵਿੱਚ ਅਸੀਂ ਜਦੋਂ ਚੀਜ਼ ਬਣਾਉਂਦੇ ਆ ਤੇ ਬਹੁਤ ਹੀ ਸਾਫ਼ ਸੁਥਰੀ ਤੇ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ। ਨਾਲ ਅਸੀਂ ਉੱਪਰ ਡਰਾਈ ਫਰੂਟ ਨੂੰ ਗਾਰਨਿਸ਼ ਕੀਤਾ ਵਾ, ਉਹਦੇ ਨਾਲ ਅਸੀਂ ਇਹਨੂੰ ਸਜਾਇਆ ਵਾ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵਾ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।